ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਫਾਰਮ ਚੋਂ ਬਾਈ ਵੀਡੀਓ ਕਵਰ ਕਰ ਰਹੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਠੀਕ ਠਾਕ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਪ੍ਰੀਤ ਸਿੰਘ ਜੀ ਤੇ ਪਿੰਡ ਆਪਣਾ ਸੰਧੂ ਕਲਾਂ ਆ ਗਿਆ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹੂੰ ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਆਪਣੇ ਆਪੇ ਤਪਾ ਤੇ ਭਦੌੜ ਸ਼ਹਿਰ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਉੱਨੀ ਇਕਿਆਸੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਜੀ
ਕਿੰਨੇ ਦਿਨ ਲੈਂਦੀ ਹੈ ਬਾਈ?
ਤੇ ਇਹਦਾ ਇੱਕ ਹਫ਼ਤਾ ਬਾਕੀ ਹੈ ਜੀ।
ਠੀਕ ਹੈ ਬਾਈ।
ਤੇ ਇਹਨੇ ਦੂਜੇ ਸੂਏ ਦਾ ਜਿਹੜਾ ਦੁੱਧ ਕੱਢਿਆਗਾ ਤੇਤੀ ਚੌਂਤੀ ਕਿਲੋ ਮਾਲਕਾਂ ਨੇ ਦੱਸਿਆ,
ਹੂੰ ਠੀਕ ਹੈ ਬਾਈ।
ਤੇ ਇਸ ਵਾਰ ਉਮੀਦ ਹੈ ਵੀ ਪੈਂਤੀ ਕਿਲੋ ਦੁੱਧ ਇਹ ਪਾ ਦੂਗੀ ਆਰਾਮਦਾਰੀ ਨਾਲ।
ਠੀਕ ਹੈ ਬਾਈ। ਢਾਂਚਾ ਕਮਾਲ ਦਾ, ਫੁੱਲ ਕੱਦ ਦਾ ਬਾਈ, ਸਮੀ ਪਲੀ ਆ, ਰਾਜੀ ਆ, ਲੰਮੀ ਲੰਮੀ ਬਹੁਤ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਤੇ ਲੇਵਾ ਕਮਾਲ ਦਾ ਬਾਈ। ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਠੰਡੀ ਸੀਲ ਆ ਬਾਈ।
ਪੂਰੀ ਠੰਡੀ ਸੀਲ ਆ ਜੀ।
ਠੀਕ ਆ ਬਾਈ। ਫੇਸ ਦੇਖੋ ਬਾਈ, ਫੇਸ ਕਰਮ ਵਾਲੀ ਦਾ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਹੁਤ ਚੰਗਾ, ਲੰਮੀ ਲੰਮੀ ਬਹੁਤ ਆ ਬਾਈ ਵੈੜ। ਵਾਕਈ ਢਾਂਚਾ ਕਮਾਲ ਦਾ ਬਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਇਸ ਵਾਰ ਵੀ ਬਾਈ ਕਹਿੰਦਾ ਸਮੀ ਪਲੀ ਆ, ਦੁੱਧ ਚੰਗਾ ਆਪਾਂ ਨੂੰ। ਤੋਰਾ ਤਾਰਾ ਦੇਖੋ ਬਾਈ, ਉੱਤੋਂ ਵੀ ਪੱਧਰ ਆ, ਤੋਰੇ ਤਾਰੇ ਦੀ ਚੰਗੀ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦਾ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਫਾਰਮ ਵਾਲੀ ਵੈੜ ਆ ਬਾਈ, ਫੇਸ ਫੂਸ ਬਹੁਤ ਚੰਗਾ। ਲੈ ਚੱਲ ਬਾਈ। ਕੀ ਮੁੱਲ ਆ ਭਰਾ ਇਹਦਾ?
ਮੁੱਲ ਤਾਂ ਬਾਈ ਐਵੇਂ ਕਰਾਉਣ ਨੂੰ ਤੇ ਚਾਹੇ ਬੰਦਾ ਇੱਕ ਵੀਹ ਕਰਾ ਲੇ, ਇੱਕ ਦਸ ਕਰਾ ਲੇ, ਇੱਕ ਲੱਖ ਪੰਜ ਹਜ਼ਾਰ ਦੀ ਵਹਿੜ ਦੇ ਦਿਆਂਗੇ ਆਪਾਂ, ਮਾਨ ਤਾਨ ਜਾਇਜ਼ ਜਿਹਾ ਕਰ ਦਾਂਗੇ।
ਹੂੰ ਹੂੰ ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਪੰਜ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ।
ਆਰਡਰ ਆ ਜਿਹੜਾ ਉਹ ਕੰਪੈਕਟ ਆ ਗਿਆ ਇਹਦਾ ਤੇ ਦੁੱਧ ਚੌਂਤੀ ਪੈਂਤੀ ਕਿਲੋ ਖੁੱਲਾ ਆਰਾਮਦਾਰੀ ਨਾਲ ਪਾ ਦੂਗੀ।
ਹੂੰ ਠੀਕ ਆ।
ਬਾਕੀ ਮੌਸਮ ਆ ਜਿਹੜਾ ਉਹ ਬਹੁਤ ਸੋਹਣਾ ਆਉਂਦਾ ਗਾ ਅੱਗੇ।
ਹੂੰ ਸਹੀ ਗੱਲ ਆ। ਕੱਚੀ ਕੱਚੀ ਆ, ਲੈ ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ ਤੇ ਪਿੱਛੇ ਤੋਂ ਵੀ ਚੌੜੀ ਚੂੜੀ ਬਹੁਤ ਆ ਬਾਈ।
ਹਾਂ, ਢਾਂਚੇ ਦੀ ਉੱਪਰੋਂ ਚੌੜੀ ਚੂੜੀ ਬਹੁਤ ਜ਼ਿਆਦਾ ਆ ਵਹਿੜ।
ਹਾਂ, ਫਾਰਮ ਦੀ ਵੈੜ ਆ ਬਾਈ, ਚੰਗੀ ਆ ਢਾਂਚੇ ਦੀ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।